ਆਪਣੀ ਵੀਡੀਓ ਨੂੰ ਦੇਖ ਰਹੇ ਬੱਚੇ, ਬਜ਼ੁਰਗ, ਭੈਣ ਭਰਾਵਾਂ, ਮਿੱਤਰ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਆਪਾਂ ਦਰਸ਼ਨ ਕਰਕੇ ਆਏ ਸੀਗੇ ਮਾਤਾ ਚਿੰਤਪੁਰਨੀ ਦੇ। ਅੱਜ ਤੁਹਾਨੂੰ ਆਪਾਂ ਆਪਣੀ ਵੀਡੀਓ ਦੇ ਵਿੱਚ ਪੀਰ ਨਿਗਾਹ ਜੀ ਦੇ ਦਰਸ਼ਨ ਕਰਾਵਾਂਗੇ, ਹਨਾ। ਤੇ ਆਪਣਾ ਸਫ਼ਰ ਆ ਜਿਹੜਾ ਅੱਜ ਚਿੰਤਪੁਰਨੀ ਤੋਂ ਲੈ ਕੇ ਪੀਰ ਨਿਗਾਹ ਦੀ ਦਰਗਾਹ ਤੱਕ ਦਾ, ਹਨਾ। ਤੇ ਇਹਦੀ ਚਿੰਤਪੁਰਨੀ ਤੋਂ ਪੀਰ ਨਿਗਾਹ ਦਰਗਾਹ ਦੀ ਦੂਰੀ ਹੈਗੀ ਆ 55 ਕਿਲੋਮੀਟਰ। ਤੇ ਤੁਸੀਂ ਆਪਣੇ ਪਿੱਛੇ ਮੌਸਮ ਦੇਖ ਸਕਦੇ ਹੋ ਨਾ, ਤੇ ਬਿਲਕੁਲ ਧੁੰਦ ਪਈ ਪਈ ਆ ਹਨਾ, ਜਿਵੇਂ ਸਿਆਲ ਦਾ ਮੌਸਮ ਹੁੰਦਾ ਐਵੇਂ ਦਾ ਬਣਿਆ ਹੋਇਆ। ਇਸ ਮੌਸਮ ਦੇ ਵਿੱਚ ਆਪਾਂ ਸਫ਼ਰ ਕਰਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਆਪਣਾ ਪੂਰਾ ਸਫ਼ਰ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਰਸਤੇ ਦੇ ਵਿੱਚ ਰੁਕੇ ਦੀ ਨਾ, ਚਾਹ ਪਕੌੜਿਆਂ ਦਾ ਲੰਗਰ ਆ ਗਿਆ ਸੀ ਤੇ ਪਹਿਲਾਂ ਮੀਂਹ ਜ਼ਿਆਦਾ ਆ ਗਿਆ ਸੀ, ਫਿਰ ਅਸੀਂ ਆਹ ਲੰਗਰ ਤੇ ਰੁਕ ਗਏ, ਨਾਲੇ ਤਾਂ ਚਾਹ ਪੀਤੀ ਤੇ ਨਾਲੇ ਖਾਧੇ ਪਕੌੜੇ। ਤੇ
ਨਾਲੇ ਪਾਏ ਰੇਨਕੋਟ ਦੁਬਾਰੇ।
ਹਾਂ, ਰੇਨਕੋਟ ਦੁਬਾਰੇ ਪਾਉਣੇ ਪੈ ਗਏ ਜੀ, ਕਿਉਂਕਿ ਮੀਂਹ ਕਾਫੀ ਆ ਗਿਆ ਨਾ। ਤੇ ਹੁਣ ਅਸੀਂ ਰੇਨਕੋਟ ਪਾ ਕੇ ਆਪਣਾ ਅਗਲਾ ਸਫ਼ਰ ਕਰਦੇ ਹਾਂ ਸਟਾਰਟ। ਕਾਲਾ ਘੋੜਾ ਵੀ ਭਿੱਜ ਚੁੱਕਿਆ। ਤੇ ਇੱਥੋਂ ਕਰਦੇ ਹਾਂ ਆਪਣਾ ਸਫ਼ਰ ਫਿਰ ਸਟਾਰਟ। ਤੇ ਰਸਤੇ ਦੇ ਵਿੱਚ ਬਹੁਤ ਲੰਗਰ ਲੱਗੇ ਹੋਏ ਨੇ ਹਨਾ। ਤੇ ਆਹ ਜਿਹੜਾ ਪਿੱਛੇ ਆਪਾਂ ਲੰਘਿਆ, ਇਹ ਸੀਗਾ ਗਾਉਂ ਕਿੰਨੂ। ਜਦੋਂ ਆਪਾਂ ਚਿੰਤਪੁਰਨੀ ਵੱਲੋਂ ਹੇਠਾਂ ਨੂੰ ਆਈ ਜਾਂਦੇ ਆ ਨਾ, ਤੇ ਉਹ ਜਿਹੜੀ ਧੁੰਦ ਸੀਗੀ ਨਾ, ਉਹ ਬਿਲਕੁਲ ਹਟ ਗਈ। ਵੀਰੇ ਦਿਖਾ ਦੀਂ ਮਾੜਾ ਜਿਹਾ ਇੱਧਰ ਸਾਈਡ ਤੇ ਮਾਰ ਕੇ ਨਾ, ਘਟ ਗਈ ਤੇ ਇੱਥੇ ਬਹੁਤ ਘੱਟ ਰਹਿ ਗਈ ਉਹ ਧੁੰਦ ਜੀ ਜਿਹੜੀ ਬਣੀ ਹੋਈ ਸੀ। ਤਿਉਂ ਜਿਉਂ ਆਪਾਂ ਥੱਲੇ ਪੰਜਾਬ ਵੱਲ ਨੂੰ ਆਈ ਜਾਂਦੇ ਆ, ਤਿਉਂ ਤਿਉਂ ਮੌਸਮ ਥੋੜ੍ਹਾ ਜਿਹਾ ਸੈੱਟ ਜਿਹਾ ਹੋਈ ਜਾਂਦਾ। ਤੇ ਤਕਰੀਬਨ ਮੀਂਹ ਵੀ ਹਟ ਚੁੱਕਿਆ, ਕੋਈ ਕੋਈ ਕਣੀ ਰਹਿ ਗਈ। ਤੇ ਹੁਣ ਆਪਾਂ ਬਸ ਜਿਹੜੇ ਰੇਨਕੋਟ ਨੇ ਉਤਾਰ ਦੇਵਾਂਗੇ। ਥੋੜ੍ਹਾ ਜਿਹਾ ਹੋਰ ਅੱਗੇ ਦੇਖ ਲਈਏ ਨਾ ਵੀ ਮੀਂਹ ਜ਼ਿਆਦਾ ਤਾਂ ਨਹੀਂ ਹੈਗਾ। ਤੇ ਮੀਂਹ ਦੇ ਵਿੱਚ ਦਾ ਜਿਹੜਾ ਸਫ਼ਰ ਆ ਬਹੁਤ ਘੈਂਟ ਰਿਹਾ ਯਾਰ, ਹਨਾ, ਯਾਨੀ ਕਿ ਜ਼ਿਆਦਾ ਆਪਾਂ ਨੂੰ ਉਹ ਨਹੀਂ ਹੋਇਆ ਹਨਾ, ਦਿੱਕਤ ਨਹੀਂ ਆਈ ਇਹ ਮੀਂਹ ਦੇ ਸਫ਼ਰ 'ਚ ਜਿਹੜਾ ਆਪਾਂ ਹੁਣ ਕਰ ਰਹੇ ਹਾਂ। ਤੇ ਘੈਂਟ ਆ ਯਾਰ, ਬੜੇ ਘੈਂਟ ਰੋਡ ਬਣੇ ਹੋਏ ਨੇ। ਦੇਖੋ ਤੁਸੀਂ, ਘੈਂਟ ਨੇ ਯਾਰ ਰੋਡ ਵੀ ਇੱਧਰਲੇ ਹਨਾ, ਜਿਹੜੇ ਪਹਾੜਾਂ ਦੇ ਉੱਤੇ ਬਣੇ ਹੋਏ ਨੇ। ਗੱਡੀਆਂ ਦੇਖ ਲਓ ਫੁੱਲ ਸਪੀਡ ਤੇ ਜਾ ਰਹੀ ਆ PB 23, ਜਿਹੜੀ ਉਹ ਸਾਹਮਣੇ ਨੋਵਾ ਲੰਘੀ ਆ, ਫੁੱਲ ਸਪੀਡ ਤੇ ਜਾ ਰਹੀ ਆ ਆਪਣੇ ਇੱਧਰੋਂ ਹਨਾ। ਤੇ ਆਹ ਰਸਤੇ ਦੇ ਵਿੱਚ ਚੌਂਕ ਆਇਆ। ਜਿਹੜੀ ਆਹ ਸਾਹਮਣੇ ਤੁਸੀਂ ਮੈਕਸ ਗੱਡੀ ਜਾਂਦੀ ਦੇਖ ਰਹੇ ਹੋ, ਇਹ ਰੋਡ ਚਲੇ ਜਾਂਦਾ ਜਲੰਧਰ ਵੱਲ ਨੂੰ, ਯਾਨੀ ਕਿ ਹੁਸ਼ਿਆਰਪੁਰ ਵੱਲ ਨੂੰ। ਤੇ ਆਹ ਜਿਹੜਾ ਰੋਡ ਆ ਇੱਧਰ ਨੂੰ, ਇਹ ਚਲੇ ਜਾਂਦਾ ਊਨਾ ਨੂੰ, ਤੇ ਊਨਾ ਤੋਂ ਚੰਡੀਗੜ੍ਹ ਨੂੰ ਜਾ ਸਕਦੇ ਹੋ ਤੁਸੀਂ ਆਹ ਰੋਡ ਤੇ ਜਿਹੜਾ ਆ ਜਾ ਰਿਹਾ ਹਨਾ। ਤੇ ਆਹ ਜਿਹੜਾ ਹੇਠਾਂ ਵੱਲ ਨੂੰ ਰਸਤਾ ਜਾਂਦਾ, ਆਪਾਂ ਮੁੜੇ ਆ ਇਹ, ਤੇ ਹੁਣ ਆਪਾਂ ਜਾ ਰਹੇ ਹਾਂ ਊਨੇ ਦੀ ਵੱਲ। ਰਸਤੇ ਥੋੜ੍ਹੇ ਖਤਰਨਾਕ ਨੇ ਇਹ ਨਾ, ਮੋੜ ਘੋੜ ਬਹੁਤ ਜ਼ਿਆਦਾ ਨੇ।
Head south. In 100 meters, turn right.
ਤੇ ਆਹ ਦੇਖੋ ਥੋੜ੍ਹੇ ਖਤਰਨਾਕ।
Turn right, then turn left onto National Highway 3.
ਤੇ ਇੱਥੋਂ ਜਿਹੜੀ ਉਚਾਈ ਆ ਹਨਾ ਰੋਡਾਂ ਦੀ, ਜਾਣੀ ਕਿ ਉੱਚੇ ਹੁੰਦੇ ਜਾਂਦੇ ਨੇ ਚਿੰਤਪੁਰਨੀ ਤੱਕ।
ਆ ਜਿਹੜਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਨਹਿਰ ਨਹੀਂ ਹੈਗੀ ਜੀ, ਇਹ ਆ ਨਾਲਾ। ਤੇ ਰਾਤ ਦਾ ਉੱਤੇ ਕਾਫੀ ਮੀਂਹ ਪੈ ਰਿਹਾ ਹਨਾ ਚਿੰਤਪੁਰਨੀ ਵੱਲ, ਤੇ ਪਹਾੜਾਂ ਦੇ ਉੱਤੇ ਕਾਫੀ ਮੀਂਹ ਪੈ ਰਿਹਾ। ਇਹ ਸਾਰਾ ਜਿਹੜਾ ਉੱਥੇ ਦਾ ਪਾਣੀ ਆ, ਉਹ ਇਕੱਠਾ ਹੋ ਕੇ ਇੱਧਰ ਨਾਲੇ ਦੇ ਵਿੱਚ ਆ ਰਿਹਾ ਨਾ। ਤੇ ਦੇਖੋ, ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ, ਬਹੁਤ ਤੇਜ਼ੀ ਦੇ ਨਾਲ ਆ ਰਿਹਾ ਪਾਣੀ ਹੈ ਨਾ ਉੱਪਰੋਂ। ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਹੋ ਕਿ ਰਾਤ ਦਾ ਕਿੰਨਾ ਕੁ ਮੀਂਹ ਪਿਆ ਹੋਊ ਉੱਤੇ ਪਹਾੜਾਂ ਦੀ ਵੱਲ। ਬੱਸ ਅੱਡੇ ਤੇ ਪਹੁੰਚ ਚੁੱਕੇ ਆ ਸ਼ਹਿਰ ਊਨਾ ਦੇ ਹਨਾ, ਤੇ ਕ੍ਰਾਸ ਕਰ ਚੁੱਕੇ ਆ। ਤੇ ਜਿਹੜੀ ਇੱਥੋਂ ਹੁਣ ਬਾਬਾ ਪੀਰ ਨਿਗਾਹ ਦੀ ਜਗ੍ਹਾ ਦੀ ਦੂਰੀ ਆ, ਉਹ ਤਕਰੀਬਨ 10 ਤੋਂ 11 ਕਿਲੋਮੀਟਰ ਦੇ ਵਿੱਚ ਵਿੱਚ ਆ ਹਨਾ। ਤੇ ਬਸ ਆਪਾਂ 10 ਜਾਂ 15 ਮਿੰਟਾਂ ਦੇ ਵਿੱਚ ਪਹੁੰਚ ਜਾਵਾਂਗੇ ਬਾਬੇ ਪੀਰ ਨਿਗਾਹ ਦੀ ਜਗ੍ਹਾ ਤੇ ਹਨਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਬਾਬੇ ਪੀਰ ਨਿਗਾਹ ਦੀ ਜਗ੍ਹਾ ਦੇ। ਤੇ ਬਿਲਕੁਲ ਆਪਾਂ ਹੁਣ ਸ਼ਹਿਰ ਊਨਾ ਦੇ ਵਿਚਕਾਰ ਆ ਹਨਾ। ਤੇ ਆਹ ਜਿਹੜਾ ਸਿਰਾ ਸਾਰਾ ਤੁਸੀਂ ਆਲੇ ਦੁਆਲੇ ਦਾ ਬਾਜ਼ਾਰ ਦੇਖ ਰਹੇ ਹੋ, ਇਹ ਹੈਗਾ ਸ਼ਹਿਰ ਊਨੇ ਦਾ। ਊਨਾ ਤੋਂ ਜਿਹੜਾ ਬਾਬਾ ਪੀਰ ਨਿਗਾਹੇ ਦੀ ਦਰਗਾਹ ਤੇ ਰਸਤਾ ਜਾਂਦਾ, ਬਿਲਕੁਲ ਐਵੇਂ ਦਾ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਆਪਣੀ ਵੀਡੀਓ ਦੇ ਵਿੱਚ। ਤੇ ਬਿਲਕੁਲ ਸੁਨਸਾਨ ਰਸਤਾ ਜੀ ਇਹ। ਤੇ ਜੇਕਰ ਤੁਸੀਂ ਬਾਬਾ ਪੀਰ ਨਿਗਾਹ ਦੇ ਦਰਗਾਹ ਤੇ ਦਰਸ਼ਨ ਕਰਨ ਜਾਣੇ ਨੇ ਨਾ, ਤਾਂ ਤਕਰੀਬਨ ਸਾਝਰੇ ਜਾਇਓ ਹਨਾ। ਤੇ ਸ਼ਾਮ ਨੂੰ ਥੋੜਾ ਰਸਤਾ ਐਵੇਂ ਦਾ, ਜਾਣੀ ਕਿ ਸੁਨਸਾਨ ਜਿਹਾ ਰਸਤਾ, ਸ਼ਾਮ ਨੂੰ ਇੱਧਰ ਨੂੰ ਜਾਣਾ ਥੋੜਾ ਜਿਹਾ ਵਧੀਆ ਨਹੀਂ ਹੈਗਾ। ਤੇ ਆਹ ਦੇਖੋ, ਉੱਤੋਂ ਪੱਥਰ ਗਿਰਿਆ ਹੋਇਆ, ਆਹ ਰਸਤੇ ਦੇ ਵਿੱਚ ਪੱਥਰ ਗਿਰਿਆ ਹੋਇਆ ਉੱਤੋਂ ਹਨਾ। ਤੇ ਬਿਲਕੁਲ ਕੋਈ ਪਿੰਡ ਵੀ ਨਹੀਂ, ਇੱਕ ਅੱਧਾ ਪਿੰਡ ਆਇਆ, ਉਹ ਪਿੱਛੇ ਇੱਕ ਪਿੰਡ ਆਇਆ, ਤੇ ਪਿੰਡ ਵੀ ਨਹੀਂ ਹੈਗਾ ਕੋਈ ਸਾਹਮਣੇ ਹਨਾ। ਆਹ ਦੇਖੋ, ਐਵੇਂ ਦੀਆਂ ਚੜ੍ਹਾਈਆਂ ਨੇ ਜੀ ਇੱਧਰਲੇ ਪਾਸੇ ਵੀ, ਐਵੇਂ ਦਾ ਰਸਤਾ ਸਾਰਾ ਬਣਿਆ ਹੋਇਆ ਜਿਹੜਾ। ਐਵੇਂ ਦੀਆਂ ਚੜ੍ਹਾਈਆਂ ਵਾਲੇ ਰਸਤੇ ਚੜ੍ਹ ਕੇ ਆਪਾਂ ਪਹੁੰਚ ਚੁੱਕੇ ਹਾਂ ਮੰਦਿਰ ਪੀਰ ਨਿਗਾਹ। ਪੀਰ ਨਿਗਾਹੇ ਦਾ ਮੰਦਿਰ ਦਾ ਗੇਟ ਆ ਜਿਹੜਾ ਸਾਹਮਣੇ ਬਣਿਆ ਹੋਇਆ ਨਾ, ਦਰਵਾਜ਼ਾ ਬਣਿਆ ਹੋਇਆ, ਤੇ ਇੱਥੋਂ ਅੰਦਰ ਪੀਰ ਨਿਗਾਹੇ ਦਰਗਾਹ ਬਣੀ ਹੋਈ ਆ ਨਾ। ਤੇ ਐਵੇਂ ਦਾ ਸਾਰਾ ਬਾਜ਼ਾਰ ਬਣਿਆ ਹੋਇਆ ਇਹ। ਤੇ ਇੱਥੋਂ ਮੱਥਾ ਟੇਕਣ ਲਈ ਪ੍ਰਸ਼ਾਦ ਤੇ ਸਾਰਾ ਸਮਾਨ ਤੁਸੀਂ ਲੈ ਸਕਦੇ ਹੋ ਨਾ। ਤੇ ਉਹ ਉਧਰ ਤੱਕ ਫੈਲਿਆ ਹੋਇਆ ਹੈ ਨਾ ਬਾਜ਼ਾਰ, ਉਧਰ ਵੀ ਬਣੀ ਹੋਈ ਨੇ ਦੁਕਾਨਾਂ, ਤੇ ਕਾਫੀ ਲੋਕ ਉਰੇ ਦਰਸ਼ਨ ਕਰਨ ਆਉਂਦੇ ਨੇ ਹਨਾ।
ਜਿਵੇਂ ਚਿੰਤਪੁਰਨੀ ਦੇ ਮੰਦਿਰ ਵੱਲ ਹਨਾ ਸਾਰਾ ਬਾਜ਼ਾਰ ਬਣਿਆ ਹੋਇਆ ਸੀਗਾ, ਮੰਦਿਰ ਦੇ ਆਲੇ ਦੁਆਲੇ ਉਵੇਂ ਦਾ ਹੀ ਬਾਜ਼ਾਰ ਬਣਿਆ ਹੋਇਆ ਸਾਰਾ ਹਨਾ। ਐਵੇਂ ਦਾ ਸਾਰਾ ਬਾਜ਼ਾਰ ਬਣਿਆ ਹੋਇਆ ਹਨਾ। ਤੇ ਬਾਜ਼ਾਰ ਪਾਰ ਕਰਕੇ ਤਕਰੀਬਨ ਆਪਾਂ ਗੇਟ ਤੇ ਪਹੁੰਚ ਚੁੱਕੇ ਹਾਂ ਨਾ। ਤੇ ਇੱਧਰ ਜੋੜਾ ਘਰ ਬਣਿਆ ਹੋਇਆ ਹੈ ਨਾ, ਤੇ ਆਪਾਂ ਇੱਥੇ ਆਪਣੇ ਜੋੜੇ ਰੱਖ ਕੇ ਤੇ ਚੱਲਦੇ ਹਾਂ ਦਰਸ਼ਨ ਕਰਨ ਮੰਦਿਰ ਦੇ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਮੰਦਿਰ ਦੇ ਅੰਦਰ, ਕਰਵਾਉਂਦੇ ਹਾਂ ਦਰਸ਼ਨ। ਤੇ ਇੱਧਰ ਨੂੰ ਅੰਦਰ ਮੇਨ ਮੰਦਿਰ ਦੇ ਜਾਣ ਦਾ ਰਸਤਾ ਬਣਿਆ ਹੋਇਆ ਨਾ। ਤੇ ਲੈ ਕੇ ਚੱਲਦੇ ਹਾਂ। ਰਾਸ਼ਨ ਜਿਹੜਾ ਸੰਗਤਾਂ ਲੈ ਕੇ ਆਉਂਦੀਆਂ ਨੇ ਹਨਾ, ਦਾਨ ਕਰਨ ਦੇ ਲਈ, ਤਾਂ ਇੱਥੇ ਜਮ੍ਹਾਂ ਹੁੰਦਾ ਹਨਾ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਮੰਦਿਰ ਦੇ ਅੰਦਰ।
ਵਾਲੀ ਗੱਲ।
ਜਿਹੜੀ ਇਹ ਪੀਰ ਬਾਬੇ ਨਿਗਾਹੇ ਦੀ ਜਗ੍ਹਾ ਬਣੀ ਹੋਈ ਹੈ ਨਾ, ਇਹ ਗਾਉਂ ਬਸੋਲੀ ਦੇ ਵਿੱਚ ਬਣੀ ਹੋਈ ਹੈ ਨਾ। ਤੇ ਅੱਜ ਇਹ ਉਹਨਾਂ ਦੇ ਬਿਲਕੁਲ ਨਜ਼ਦੀਕ ਆ ਗਾਉਂ ਬੰਸੋਲੀ। ਤੇ ਇੱਧਰ ਆਈਆਂ ਹੋਈਆਂ ਨੇ ਸੰਗਤਾਂ ਨਾ, ਤੇ ਆ ਸੰਗਤਾਂ ਦੇ ਬੈਠਣ ਤੇ ਰਹਿਣ ਨੂੰ ਜਗ੍ਹਾ ਬਣੀ ਹੋਈ ਹੈ। ਤੇ ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਆਉਂਦੇ ਨੇ ਉਰੇ ਵੀ, ਹੈ ਨਾ। ਇਤਿਹਾਸਕ ਸਥਾਨ ਹੈ ਇਹ ਵੀ। ਤੇ ਜਦ ਆਪਾਂ ਉਧਰੋਂ ਆਏ ਸੀਗੇ ਨਾ, ਉਧਰੋਂ ਆਪਾਂ ਆਏ ਸੀਗੇ ਗੇਟ ਪਾਰ ਕਰਕੇ, ਉਧਰ ਵੀ ਪੂਰਾ ਬਾਜ਼ਾਰ ਬਣਿਆ ਹੋਇਆ ਨਾ, ਤੇ ਇੱਧਰ ਵੀ ਪੂਰੀਆਂ ਦੁਕਾਨਾਂ ਸਜਾਈਆਂ ਹੋਈਆਂ ਨੇ ਨਾ, ਇੱਧਰ ਵੀ ਬਣਿਆ ਹੋਇਆ ਪੂਰਾ ਬਾਜ਼ਾਰ। ਹੁਣ ਤੁਹਾਨੂੰ ਬਾਬਾ ਪੀਰ ਨਿਗਾਹ ਦੀ ਦਰਗਾਹ ਦੇ ਦਰਸ਼ਨ ਕਰਾਉਣ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਬਾਬਾ ਪੀਰ ਨਿਗਾਹ ਦੇ ਦਰਸ਼ਨ ਕਰਨ ਤੋਂ ਬਾਅਦ ਸੰਗਤਾਂ ਜਿਹੜਾ ਆਪਾਂ ਤੁਹਾਨੂੰ ਤਲਾਅ ਦਿਖਾਉਣ ਜਾ ਰਹੇ ਹਾਂ ਨਾ, ਉੱਥੇ ਇਸ਼ਨਾਨ ਕਰਦੀਆਂ ਨੇ ਫਿਰ, ਹਨਾ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਦਰਬਾਰ ਬਾਬਾ ਪੀਰ ਨਿਗਾਹ ਬਣਿਆ ਹੋਇਆ ਨਾ, ਆਹ ਸਾਹਮਣੇ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤੇ ਇੱਥੋਂ ਸਾਹਮਣੇ ਤੋਂ ਜਿਹੜੇ ਉਹ ਸ਼ੈੱਡ ਜਿਹਾ ਬਣਿਆ ਹੋਇਆ, ਇਹ ਰਸਤਾ ਵੀ ਇੱਧਰ ਨੂੰ ਆਉਂਦਾ ਹੈ ਨਾ। ਤੇ ਆਪਾਂ ਆਏ ਆ ਇੱਧਰਲੇ ਰਸਤੇ 'ਚੋਂ, ਇੱਧਰ ਆਹ ਬਾਜ਼ਾਰ ਬਣਿਆ ਹੋਇਆ ਹੈ ਨਾ, ਉਹ ਸਾਹਮਣੇ ਆਪਾਂ ਆਹ ਰਸਤਾ ਆਏ ਆ। ਤੇ ਇੱਥੇ ਬਣਿਆ ਹੋਇਆ ਜੀ ਇਹ ਇਤਿਹਾਸਕ ਤਲਾਬ। ਕਰੋ ਦਰਸ਼ਨ ਤੁਸੀਂ ਇਤਿਹਾਸਕ ਤਲਾਬ ਦੇ ਨਾ। ਬਹੁਤ ਦੂਰੋਂ ਦੂਰੋਂ ਆ ਕੇ ਸੰਗਤਾਂ ਇੱਥੇ ਇਸ਼ਨਾਨ ਕਰਕੇ ਜਾਂਦੀਆਂ ਨੇ। ਆਹ ਬਾਈ ਜਿਹੜੇ ਇੱਧਰ ਖੜੇ ਨੇ ਨਾ, ਇਹਨਾਂ ਨੇ ਇਸ਼ਨਾਨ ਕੀਤਾ ਉਹ ਬਾਈ। ਆਲੇ ਦੁਆਲੇ ਇਸ ਤਰ੍ਹਾਂ ਪਹਾੜਾਂ ਦਾ ਦ੍ਰਿਸ਼ ਆ ਨਾ।
ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ ਨਾ, ਬਹੁਤ ਹੀ ਸੋਹਣਾ ਦ੍ਰਿਸ਼ ਹੈ। ਤੇ ਪਹਾੜਾਂ ਦੇ ਬਿਲਕੁਲ ਵਿਚਕਾਰ ਇਹ ਪੀਰ ਬਾਬੇ ਦੀ ਦਰਗਾਹ ਬਣੀ ਹੋਈ ਹੈ ਨਾ। ਤੇ ਇੱਧਰ ਬਣਿਆ ਹੋਇਆ ਖਵਾਜਾ ਪੀਰ ਜੀ ਦਾ ਮੰਦਿਰ। ਪੀਰ ਬਾਬਾ ਨਿਗਾਹ ਦੇ ਦਰਸ਼ਨ ਕਰਵਾਉਣ ਤੋਂ ਬਾਅਦ ਹੁਣ ਆਪਾਂ ਇੱਥੋਂ ਆਪਣੇ ਅਗਲੇ ਸਫ਼ਰ ਦੀ ਵੱਲ ਜਾ ਰਹੇ ਹਾਂ ਨਾ। ਤੇ ਇੱਥੋਂ ਆਪਾਂ ਅੱਗੇ ਰੁਕਾਂਗੇ ਜਾ ਕੇ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ। ਤੇ ਉਹ ਇੱਥੋਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਦੀ ਦੂਰੀ ਤਕਰੀਬਨ 40 ਤੋਂ 45 ਕਿਲੋਮੀਟਰ ਹੈ ਨਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਸਾਰਾ ਸਫ਼ਰ। ਤੇ ਇੱਥੋਂ ਹੁਣ ਆਪਾਂ ਕਰਦੇ ਹਾਂ ਆਪਣਾ ਅਗਲੇਰਾ ਸਫ਼ਰ ਸਟਾਰਟ। ਤੇ ਆਪਾਂ ਅੱਗੇ ਦੀ ਵੱਲ ਹੈ ਨਾ, 45 ਕੁ ਕਿਲੋਮੀਟਰ ਦਾ ਸਫ਼ਰ ਹੈ ਨਾ ਤਕਰੀਬਨ ਸੁੱਖੀ। ਹਾਂ, ਤੇ ਘੰਟੇ ਕੁ ਚ ਪਹੁੰਚ ਜਾਂਗੇ ਆਪਾਂ, ਹਨਾ?
ਘੰਟੇ 'ਚ, ਘੰਟੇ 'ਚ ਬਈ।
ਹਾਂ, ਬਸ ਇੱਥੋਂ। ਹਾਂਜੀ।
1 ਘੰਟੇ 'ਚ ਪਹੁੰਚ ਜਾਂਗੇ।
ਠੀਕ ਹੈ ਜੀ। ਤੇ ਇੱਥੋਂ ਹੁਣ ਤੁਹਾਨੂੰ ਦਰਸ਼ਨ ਕਰਵਾਏ ਪੀਰ ਬਾਬਾ ਨਿਗਾਹ ਦੀ ਦਰਗਾਹ ਦੇ। ਤੇ ਇੱਥੋਂ ਹੁਣ ਦਰਸ਼ਨ ਕਰਕੇ ਤਕਰੀਬਨ ਕਿੰਨਾ ਟਾਈਮ ਹੋ ਗਿਆ ਸੁੱਖੀ, ਦੇਖੀ ਮਾੜਾ ਜਿਹਾ?
6:30 ਵੱਜ ਗਏ।
6:30 ਵੱਜ ਚੁੱਕੇ ਨੇ ਤੇ ਇੱਥੋਂ ਘੰਟੇ ਕੁ ਦਾ ਸਫ਼ਰ ਆਪਣਾ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ, ਹਨਾ ਸੁਖਪ੍ਰੀਤ? ਹਰੀਆਂ ਵੇਲਾਂ, ਹਨਾ? ਤੇ ਚਲੋ ਚੱਲਦੇ ਹਾਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ। ਜਿਵੇਂ ਆਪਾਂ ਨੇ ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਸੀ ਕਿ ਪਹਾੜਾਂ ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਨਾ, ਤੇ ਆਹ ਜਿਹੜੀ ਨਦੀ ਦਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਆ ਸਵਾਂ ਨਦੀ, ਜਿਹੜੀ ਕਿ ਸਵਾਂ ਨਹਿਰ ਆ। ਤੁਸੀਂ ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ ਕਿ ਕਿੰਨੀ ਰਫ਼ਤਾਰ ਨਾਲ ਪਾਣੀ ਚੱਲ ਰਿਹਾ ਨਾ। ਤੇ ਆਪਾਂ ਖੜੇ ਆ ਜੀ ਊਨਾ ਦੇ ਬਿਲਕੁਲ ਬਾਹਰਲੀ ਸਾਈਡ ਆ ਨਾ, ਉਹ ਅੱਗੇ ਊਨਾ, ਉਹ ਤੋਂ ਆਪਾਂ ਬਾਹਰ ਆ ਚੁੱਕੇ ਆ। ਤੇ ਆਪਾਂ ਨੇ ਪਹੁੰਚਣਾ ਜੀ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ, ਹਨਾ। ਤੇ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ ਨਾ, ਪਾਣੀ ਦਾ ਲੈਵਲ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜਿਹੜੇ ਆਪਾਂ ਨੂੰ ਰਸਤੇ ਦੇ ਵਿੱਚ ਬਰਸਾਤੀ ਨਾਲੇ ਮਿਲੇ ਨੇ, ਤਾਂ ਐਵੇਂ ਦਾ ਹੀ ਉਹਨਾਂ ਦੇ ਵਿੱਚ ਵੀ ਪਾਣੀ ਦਾ ਲੈਵਲ ਸੀਗਾ ਨਾ, ਐਵੇਂ ਹੀ ਬਹੁਤ ਤੇਜ਼ ਚੱਲ ਰਹੇ ਸੀ ਉਹ। ਤੇ ਇੱਧਰਲੇ ਪਾਸਿਓਂ ਵੀ ਤੁਹਾਨੂੰ ਦਿਖਾ ਦਿੰਦੇ ਆ ਹਨਾ, ਤੇ ਕਿੰਨੀ ਰਫ਼ਤਾਰ ਦੇ ਨਾਲ ਪਾਣੀ ਜਾ ਰਿਹਾ। ਤੇ ਬਹੁਤ ਤੇਜ਼ ਪਾਣੀ ਜਾ ਰਿਹਾ ਇਹ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ। ਤੇ ਇੱਧਰ ਜਦੋਂ ਇਹ ਪਾਣੀ ਨਦੀ ਪੂਰੀ ਉਫਾਨ ਤੇ ਹੁੰਦੀ ਹੈ ਨਾ, ਤਾਂ ਇੱਧਰ ਆ ਪੱਥਰਾਂ ਦਾ ਬੰਨ੍ਹ ਬਣਾਇਆ ਗਾ, ਕਿਉਂਕਿ ਇੱਥੇ ਕਾਫੀ ਪਾੜ ਪਾ ਦਿੰਦੀ ਹੈ ਇਹ ਨਦੀ। ਪਾਣੀ ਦਾ ਜਿਹੜਾ ਵਹਾਅ ਆ ਉਹ ਕਾਫੀ ਪਾੜ ਪਾ ਦਿੰਦਾ। ਤੁਸੀਂ ਦੇਖੋ ਪਾਣੀ ਕਿੰਨੀ ਤੇਜ਼ ਚੱਲ ਰਿਹਾ।
ਤੇ ਇਸ ਜਗ੍ਹਾ ਤੋਂ ਜਿਹੜੀ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਦੀ ਦੂਰੀ ਆ, ਉਹ 32 ਕਿਲੋਮੀਟਰ ਆ। ਤੇ 32 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚਾਂਗੇ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ। ਸਮਾਂ ਹੋ ਚੁੱਕਿਆ ਜੀ 7:30 ਵਜੇ ਦਾ, ਹਨਾ। ਤੇ ਅੱਜ ਅਸੀਂ ਪਹਿਲੇ ਦਿਨ ਲੇਟ ਆ ਥੋੜਾ ਜਿਹਾ, ਤੇ ਥੋੜਾ ਜਿਹਾ ਹਨੇਰੇ 'ਚ ਸਫ਼ਰ ਕਰ ਰਹੇ ਆ, ਕਿਉਂਕਿ ਗੱਡੀਆਂ ਦੀਆਂ ਲਾਈਟਾਂ ਲੱਗ ਚੁੱਕੀਆਂ ਨੇ ਨਾ। ਨਹੀਂ, ਇਹੋ ਜਿਹੇ ਵੇਲੇ ਅਸੀਂ ਰੂਮ ਦੇ ਵਿੱਚ ਹੁੰਦੇ ਆ। ਤੇ ਅੱਜ ਦਾ ਜਿਹੜਾ ਸਫ਼ਰ ਆ ਥੋੜਾ ਜਿਹਾ ਹੈਂ?
ਲੰਬਾ ਸੀਗਾ ਥੋੜਾ ਜਿਹਾ। ਲੰਬਾ ਸਫ਼ਰ ਸੀ ਅੱਜ।
ਹਾਂ, ਅੱਜ ਦਾ ਜਿਹੜਾ ਸਫ਼ਰ ਸੀ ਥੋੜਾ ਜਿਹਾ ਲੰਬਾ ਸੀਗਾ ਸਾਡਾ। ਤੇ ਐਵੇਂ ਗੱਡੀਆਂ ਦੀਆਂ ਲਾਈਟਾਂ ਲੱਗ ਚੁੱਕੀਆਂ ਨੇ। ਗੁਰਦੁਆਰਾ ਸਾਹਿਬ ਤੋਂ ਅਸੀਂ ਤਕਰੀਬਨ 25 ਕੁ ਕਿਲੋਮੀਟਰ ਦੀ ਦੂਰੀ ਤੇ ਆ। ਅੱਧੇ ਘੰਟੇ ਦੇ ਵਿੱਚ ਪਹੁੰਚ ਜਾਵਾਂਗੇ ਗੁਰਦੁਆਰਾ ਸਾਹਿਬ। ਈਸ਼ਵਰ ਪੁੰਡ ਕ੍ਰਾਸ ਕਰ ਰਹੇ ਹਾਂ ਆਪਾਂ। ਤੇ ਐਵੇਂ ਦਾ ਬੋਰਡ ਬਣਿਆ ਆ ਗਿਆ ਸਾਹਮਣੇ। ਜਿਹੜਾ ਗੁਰਦੁਆਰਾ ਸਾਹਿਬ ਆਪਾਂ ਨੇ ਰੁਕਣਾ ਅੱਜ, ਉਹ ਹੁਸ਼ਿਆਰਪੁਰ ਦੇ ਬਿਲਕੁਲ ਨਜ਼ਦੀਕ ਨੇ। ਹੁਸ਼ਿਆਰਪੁਰ ਤੋਂ ਤਕਰੀਬਨ 5-4 ਕਿਲੋਮੀਟਰ ਦੀ ਦੂਰੀ ਹੋਊ ਨਾ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਦੀ। ਤੇ ਜਿਹੜੇ ਰੋਡ ਤੇ ਆਪਾਂ ਡਰਾਈਵ ਕਰ ਰਹੇ ਆ ਤੇ ਕਾਫੀ ਜ਼ਿਆਦਾ ਟ੍ਰੈਫਿਕ ਆ ਇਹ ਰੋਡ ਤੇ, ਹਨਾ। ਤੇ ਐਵੇਂ ਦੇ ਉੱਚੇ ਨੀਵੇਂ ਰੋਡ ਬਣਿਆ ਹੋਇਆ ਹੈ ਸਾਰਾ, ਹਨਾ। ਕਦੇ ਥੋੜੀ ਢਲਾਣ ਆ ਗਈ, ਕਦੇ ਉਚਾਈ ਆ ਗਈ। ਤੇ ਪਰ ਉਨੀ ਜਿੰਨੀ ਆਪਾਂ ਨੂੰ ਚਿੰਤਪੁਰਨੀ ਵੱਲ ਉਚਾਈ ਸੀਗੀ, ਉਨੀ ਤਾਂ ਨਹੀਂ ਹਲੇ ਤੱਕ ਆਈ, ਜਦੋਂ ਦੇ ਆਪਾਂ ਇੱਧਰ ਨੂੰ ਚੱਲੇ ਆ।
ਥੋੜਾ ਬਹੁਤ ਅਪ ਡਾਊਨ ਆ।
ਹਾਂ, ਥੋੜਾ ਬਹੁਤ ਅਪ ਡਾਊਨ ਹੈਗਾ।
ਇੰਨਾ ਜ਼ਿਆਦਾ ਅਪ ਡਾਊਨ ਨਹੀਂ।
ਤੇ ਅੱਜ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਪੀਰ ਬਾਬਾ ਨਿਗਾਹ ਦੀ ਦਰਗਾਹ ਦੇ, ਹਨਾ। ਅੱਜ ਰੁਕਣਾ ਸੀਗਾ ਗੁਰਦੁਆਰਾ ਸਾਹਿਬ, ਹਨਾ, ਤੇ ਪਰ ਆਪਾਂ ਉਧਰ ਨਹੀਂ ਗਏ, ਹਨਾ, ਕਿਉਂਕਿ ਉਧਰ ਥੋੜਾ ਜਿਹਾ ਇੱਕ ਪਾਸੇ ਨੂੰ ਪੈਂਦਾ ਸੀਗਾ ਉਹ, ਜਾਣੀ ਕਿ ਥੋੜਾ ਦੂਰ ਸੀਗਾ। ਤੇ ਆਪਾਂ ਰੁਕੇ ਆ ਕੇ ਅੱਜ ਹੁਸ਼ਿਆਰਪੁਰ। ਤੇ ਹੁਸ਼ਿਆਰਪੁਰ ਆਪਾਂ ਨੇ ਰੂਮ ਲਿਆ ਉਰੇ, ਆ ਤੁਸੀਂ ਦੇਖ ਸਕਦੇ ਹੋ ਨਾ, ਆ ਆਪਾਂ ਨੇ ਲਿਆ ਰੂਮ। ਤੇ ਅੱਜ ਆਪਾਂ ਨੇ ਉਰੇ ਬੱਸ ਸਟੈਂਡ ਦੇ ਬਿਲਕੁਲ ਨਾਲ ਹੋਟਲ ਦੇ ਵਿੱਚ ਰੂਮ ਲੈ ਲਿਆ ਸੀਗਾ, ਹਨਾ। ਤੇ ਇਹ ਰੂਮ ਆਪਾਂ ਨੂੰ 1200 ਦਾ ਮਿਲ ਗਿਆ। ਤੇ ਅੱਜ ਆਪਾਂ ਕਰਦੇ ਆ ਇੱਥੇ ਰੈਸਟ ਤੇ ਕੱਲ ਨੂੰ ਚੱਲਾਂਗੇ ਆਪਣੇ ਨਵੇਂ ਸਫ਼ਰ ਦੀ ਵੱਲ, ਹਨਾ। ਤੇ ਇੱਥੇ ਹੁਣ ਆਪਾਂ ਕਰਦੇ ਆ ਬਲੌਗ the and. ਤੁਹਾਡਾ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਹਨਾ। ਤੇ ਆਪਣੀ ਵੀਡੀਓ ਨੂੰ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।